ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Dhuri Car Bazar branch Pohir Sangrur Barnala ਤੋਂ। ਕਿਤੇ ਵੀ ਜਾ ਕੇ ਤੁਸੀਂ ਜਿਹੜੀ ਗੱਡੀ ਤੁਹਾਨੂੰ ਅਸੀਂ ਵੀਡੀਓ 'ਚ ਦਿਖਾਉਂਦੇ ਆ, ਉਹ ਤੁਸੀਂ ਕਿਸੇ ਵੀ ਬ੍ਰਾਂਚ ਸਾਡੇ ਜਾ ਕੇ ਦੇਖ ਸਕਦੇ ਹੋ। ਅੱਜ ਦੀ ਗੱਡੀ ਬਹੁਤ ਸਪੈਸ਼ਲ ਆ, ਕਿਉਂਕਿ ਲੈ ਕੇ ਆਏ ਗਲੈਮਰ। ਗਲੈਮਰ ਦੇਖਣਾ ਤਾਂ ਸਾਹਮਣੇ ਖੜੀ ਆ ਤੁਹਾਡੇ ਸਪੋਰਟਸ ਕਾਰ, ਮਰਸੀਡੀਜ਼ ਦੀ ਸਪੋਰਟਸ ਕਾਰ, ਜਿਹੜੀ ਤੁਹਾਨੂੰ ਦੇਖਣ ਨੂੰ ਵੀ ਬਹੁਤ, ਨੈੱਟ ਤੇ ਤਾਂ ਤੁਸੀਂ ਦੇਖ ਸਕਦੇ ਹੋ, ਪਰ ਪੰਜਾਬ ਦੇ ਸੜਕਾਂ ਤੇ ਤਾਂ ਇਹ ਮਤਲਬ 10 ਤੋਂ 15 ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇੱਕ ਗੱਡੀ ਜਿਹੋ ਸਾਡੇ ਬ੍ਰਾਂਡ ਧੂਰੀ ਕਾਰ ਬਾਜ਼ਾਰ 'ਚ ਖੜੀ ਆ। 2011 ਮਾਡਲ ਗੱਡੀ ਆ ਇਹ, 27,000 ਕਿਲੋਮੀਟਰ ਚੱਲੀ ਹੋਈ ਆ। ਗੱਡੀ ਆ ਬਿਲਕੁਲ ਨਵੀਂ, ਬ੍ਰਾਂਡ ਨਿਊ ਗੱਡੀ। ਨਵੀਂ ਦੀ ਕੀਮਤ 1 ਕਰੋੜ 20 ਲੱਖ ਹੈ। ਬਾਕੀ ਇਹ ਗੱਡੀ ਕਿੰਨੇ ਦੀ ਆ, ਉਹ ਤੁਹਾਨੂੰ ਵੀਡੀਓ ਦੇ ਲਾਸਟ ਤੇ ਦੱਸਦੇ ਆ। ਤੁਹਾਨੂੰ ਗੱਡੀ ਦੀ ਪੂਰੀ ਰਿਪੋਰਟ ਦਵਾਂਗੇ ਤੇ ਗੱਡੀ ਤੇ ਤੁਹਾਨੂੰ ਚਲਾ ਕੇ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਬਿਲਕੁਲ ਫੀਲ ਨਹੀਂ ਹੋਊਗਾ ਵੀ ਅਸੀਂ ਗੱਡੀ ਦੇ ਵਿੱਚ ਨਹੀਂ ਬੈਠੇ ਜਾਂ ਅਸੀਂ ਚਲਾਈ ਨਹੀਂ, ਅਸੀਂ ਕਿਵੇਂ ਇਹਨਾਂ ਤੇ ਵਿਸ਼ਵਾਸ ਕਰ ਲਈਏ। ਮਤਲਬ ਹਰ ਚੀਜ਼ ਤੁਹਾਨੂੰ ਸਰਟੀਫਾਈਡ ਮਿਲੂਗੀ, ਮਤਲਬ ਲੋਨ ਤੱਕ ਦੀ ਫੈਸਿਲਿਟੀ ਤੁਹਾਨੂੰ ਮਿਲੂਗੀ ਤੇ ਚਲਾਉਂਦੇ ਹੋਏ ਤੁਹਾਨੂੰ ਫੀਲਿੰਗ ਆਊਗੀ ਅਸੀਂ ਖੁਦ ਹੀ ਚਲਾ ਰਹੇ ਹਾਂ। ਤਾਂ ਤੁਸੀਂ ਸਾਨੂੰ ਆਨਲਾਈਨ ਪੇਮੈਂਟ ਕਰਕੇ ਵੀ ਇਸ ਗੱਡੀ ਨੂੰ ਬੁੱਕ ਕਰਾ ਸਕਦੇ ਹੋ। अगर आप बाहर की स्टेट से हो तो भी ये गड्डी आप होम डिलीवरी करवा सकते हो। आप कॉल करो, बेंगलोर से हो, दिल्ली से हो, मुंबई से हो, कलकत्ता से हो, कहीं से भी हो, चेन्नई से हो, आप ये गाड़ी फ़ोन कॉल करके गाड़ी की कंडीशन पूरी लेके आप गाड़ी बुक करवा सकते हो। मतलब आज की ਵੀਡੀਓ ਬਹੁਤ ਸਪੈਸ਼ਲ ਹੈ, ਕਿਉਂਕਿ ਗਾੜੀ ਬਹੁਤ ਬੜੀਆ। ਹਿੰਦੀ ਚ ਗੱਲ ਕਰਨ ਦਾ ਮਤਲਬ ਇਹ ਸੀ ਵੀ ਘੱਟੋ ਘੱਟ ਤੁਹਾਨੂੰ ਕਨਸੈਪਟ ਸਮਝ ਆ ਜਾਵੇ ਵੀ। ਤੇ ਆਜੋ ਤੁਹਾਨੂੰ ਗੱਡੀ ਬਾਰੇ ਦੱਸਦੇ ਹਾਂ। ਗੱਡੀ ਆ ਇਹ ਸਪੋਰਟਸ ਮਾਡਲ ਦੇ ਵਿੱਚ। ਲਗਜ਼ਰੀ ਗੱਡੀ ਅਲੱਗ ਚੀਜ਼ ਆ, ਸਪੋਰਟਸ ਚੀਜ਼ ਅਲੱਗ ਚੀਜ਼ ਆ, ਕਿਉਂਕਿ ਦੇਖੋ ਇਹਦੀ ਹਾਈਟ ਦੇਖੋ, ਮਤਲਬ ਮੈਂ 5 ਫੁੱਟ 6 ਇੰਚ ਦਾ ਬੰਦਾ, ਮਤਲਬ ਮੇਰੇ ਤੋਂ ਵੀ ਨੀਵੀਂ, ਮਤਲਬ ਸਪੋਰਟਸ, ਮਤਲਬ ਪੂਰੀ ਏਅਰ ਨੂੰ ਕੱਟਦੀ ਜਾਂਦੀ ਆ ਇਹ, ਹਵਾ ਨੂੰ ਕੱਟਦੀ ਜਾਂਦੀ ਆ। ਗੱਡੀ ਆ ਬਿਲਕੁਲ, ਦੇਖੋ ਤੁਸੀਂ ਰਾਈਟ ਸਾਈਡ ਦੇਖ ਰਹੇ ਹੋ, ਓਰੀਜਨਲ ਪੇਂਟ, ਕੋਈ ਪੇਂਟ ਨਹੀਂ, ਕੁਛ ਨਹੀਂ, ਬੋਨਟ ਵਗੈਰਾ ਓਰੀਜਨਲ ਆ, ਕੋਈ ਐਕਸੀਡੈਂਟ ਨਹੀਂ। ਹਾਂ, ਜਾਲੀ ਤੇ ਜ਼ਰੂਰ ਸੁੱਕ ਗਈ, ਸੁੱਕਣ ਨਾਲ ਉਹਦੇ ਮਤਲਬ ਪਲਾਸਟਿਕ ਭੁਰ ਗਿਆ। ਤੇ ਖੜੀ ਸੀ ਗੱਡੀ ਬਹੁਤ ਸਾਲਾਂ ਤੋਂ, ਪਾਰਟੀ ਸੀਗੀ ਪੈਰਿਸ ਤੋਂ ਤੇ ਹੁਣ ਆਏ ਹੋਏ ਇੰਡੀਆ, ਆਉਂਦੇ ਸਾਰ ਉਹਨਾਂ ਨੇ ਪਹਿਲਾਂ ਮਤਲਬ ਗੱਡੀ ਸੇਲ ਕਰੀ। 2011 ਮਾਡਲ, ਸਿਰਫ 27,000 ਚੱਲੀ ਹੈ। ਤੁਸੀਂ ਬੈਕ ਤੋਂ ਦੇਖ ਲਓ, ਪਹਿਲਾਂ ਤੁਹਾਨੂੰ ਆਊਟਲੁੱਕ ਪੂਰੀ ਦਿਖਾਵਾਂਗੇ। ਦੇਖੋ ਕਿਆ ਚੀਜ਼ ਹੈ ਗੱਡੀ, ਵੀਡੀਓ 'ਚ ਦੇਖ ਰਹੇ ਹੋ ਤੁਸੀਂ ਕਿਆ ਚੀਜ਼ ਹੈ ਗੱਡੀ। ਦੋ ਸਲੈਂਸਰ, ਮਤਲਬ 350 ਸੀਸੀ ਇੰਜਨ, ਮਤਲਬ 3500 ਸੀਸੀ ਇੰਜਨ, ਮਤਲਬ 6 ਸਿਲੰਡਰ ਗੱਡੀ ਹੈ। ਅੱਗ ਅੱਗ। ਅੱਜ ਤੁਹਾਨੂੰ ਇਧਰਲੀ ਰਾਈਟ ਸਾਈਡ ਵੀ ਦਿਖਾਉਣ, ਲੈਫਟ ਸਾਈਡ ਵੀ ਦਿਖਾਉਂਦੇ ਆ। ਲੈਫਟ ਸਾਈਡ ਵੀ ਪੂਰੀ ਓਰੀਜਨਲ ਪੇਂਟ ਦੇ ਵਿੱਚ ਹੈ। ਮਤਲਬ ਪੂਰੀ ਗੱਡੀ ਦੇ ਵਿੱਚੋਂ ਤੁਸੀਂ ਲੱਭੋਗੇ ਤਾਂ ਇੱਕ ਅੱਧਾ ਪੀਸ ਤੁਹਾਨੂੰ ਮਾਈਨਰ ਪੇਂਟ ਹੋਇਆ ਮਿਲ ਸਕਦਾ। ਟਾਇਰ ਬ੍ਰਿਜਸਟੋਨ ਦੇ ਬਿਲਕੁਲ ਨਵੇਂ ਨੇ, ਤੁਸੀਂ ਦੇਖ ਰਹੇ ਹੋ, 80-90% ਟਾਇਰ ਪਏ ਨੇ। 27,000 ਕਿਲੋਮੀਟਰ ਸੁੱਕ ਗਏ ਸੀ ਟਾਇਰ ਖੜੀ ਗੱਡੀ ਦੀ, ਮਤਲਬ ਪਾਰਟੀ ਨੇ ਹੁਣੀ ਨਵੇਂ ਪਾਏ ਨੇ ਔਰ ਪੂਰੀ ਕੰਪਨੀ ਰਿਕਾਰਡ ਨਾਲ ਗੱਡੀ ਚੱਲੀ ਹੋਈ ਹੈ। ਤੇ ਆਜੋ ਹੁਣ ਤੁਹਾਨੂੰ ਇੰਟੀਰੀਅਰ ਦਿਖਾਉਂਦੇ ਆ। ਇੰਟੀਰੀਅਰ ਗੱਡੀ ਦਾ ਬਹੁਤ ਵਧੀਆ ਹੈਗਾ। ਇੰਟੀਰੀਅਰ ਦੇ ਵਿੱਚ ਤੁਸੀਂ ਦੇਖੋਗੇ, ਮਤਲਬ ਇੰਨੇ ਫੀਚਰ ਨੇ, ਹੋ ਸਕਦਾ ਸਾਨੂੰ ਵੀ ਨਾ ਪਤਾ ਹੋਣ। ਸਾਰਿਆਂ ਨਾਲੋਂ ਵੱਡੀ ਗੱਲ, ਐਂਟਰੀ ਤੋਂ ਪਹਿਲਾਂ ਤੁਸੀਂ ਇਹਦੀ ਫਰੇਮ ਦੇਖੋ, ਸ਼ੀਸ਼ੇ ਦੀ ਫਰੇਮ ਹੈਗੀ ਆ ਤੇ ਲੁੱਕ ਤੁਸੀਂ ਦੇਖ ਰਹੇ ਹੋ, ਫਰੇਮਲੈਸ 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 ਹੈ। ਟਿੰਟਡ ਗਲਾਸ ਨੇਗੇ ਗ੍ਰੀਨ ਕਲਰ ਦੇ। ਉਧਰਲੀ ਸਾਈਡ ਵੀ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ। ਤੇ ਆਹ ਦੇਖੋ ਜੀ, ਮਤਲਬ ਇਹ ਆ ਗੱਡੀ ਦੀ ਲੁੱਕ। ਲੱਗਦਾ ਨਾ ਜਿਵੇਂ ਕੋਈ ਮਤਲਬ ਬਾਜ ਉੱਡ ਰਿਹਾ ਹੁੰਦਾ, ਉਸ ਤਰ੍ਹਾਂ ਦੀ ਲੁੱਕ ਹੈ। ਤੇ ਇਹ ਲੁੱਕ ਦੀ ਗੱਡੀ ਆ। ਤੇ ਅੰਦਰੋਂ ਤੁਸੀਂ ਹੁਣ ਇੰਟੀਰੀਅਰ ਇੱਕ ਵਾਰੀ ਦੇਖ ਲਓ। ਇੰਟੀਰੀਅਰ ਇਹਦਾ ਐਂਟਰੀ ਹੁੰਦੇ ਸਾਰ ਤੁਹਾਨੂੰ ਕ੍ਰੋਮ ਦੇ ਦਰਸ਼ਨ ਹੋਣਗੇ। ਕ੍ਰੋਮ ਕਿੱਟ ਤੁਸੀਂ ਦੇਖ ਰਹੇ ਹੋ ਤੇ ਮਰਸੀਡੀਜ਼ ਦੀ ਓਰੀਜਨਲ, ਮਤਲਬ ਕੋਈ ਸਕ੍ਰੈਚ ਵੀ ਨਹੀਂ ਹੈਗਾ ਕਿਸੇ ਵੀ। ਜਦੋਂ ਆਪਾਂ ਐਂਟਰੀ ਲੈਂਦੇ ਆ ਤਾਂ ਆਪਾਂ ਪੈਰ ਧਰਦੇ ਆ ਦੇਹਲੀਆਂ ਦੇ ਉੱਪਰ, ਤਾਂ ਮਤਲਬ ਹੀ ਨਹੀਂ ਹੈਗਾ ਵੀ ਤੁਹਾਨੂੰ ਕਿਤੋਂ ਕੋਈ ਸਕ੍ਰੈਚ ਵੀ। ਸੀਟਾਂ ਤੁਸੀਂ ਦੇਖ ਰਹੇ ਹੋ ਨਾਲ ਦੀਆਂ, ਕੋਈ ਸੀਟ ਦੇ ਵਿੱਚ ਕਿਤੇ ਵੀ ਕੁਝ ਵੀ ਨਹੀਂ ਹੋਇਆ ਹੈ, ਕਿਉਂਕਿ ਗੱਡੀ ਚੱਲੀ ਹੈ ਓਰੀਜਨਲ 27,000 ਕਿਲੋਮੀਟਰ। ਤੇ ਇੰਟੀਰੀਅਰ ਤੁਸੀਂ ਦੇਖ ਰਹੇ ਹੋ ਵੁਡਨ ਇੰਟੀਰੀਅਰ ਦੇ ਵਿੱਚ ਆਟੋਮੈਟਿਕ ਗੇਅਰ ਟਰਾਂਸਮਿਸ਼ਨ, ਕੰਪਨੀ ਦਾ ਆਪਣਾ ਵਿੱਚ CD player ਲੱਗਿਆ ਹੈ, ਆਟੋ ਕਲਾਈਮੇਟ AC ਆ। ਮਤਲਬ ਇੱਧਰਲੇ ਸੀਟ ਡਰਾਈਵਰ ਸੀਟ ਵਾਲਾ ਆਪਦੀ ਸੈਟਿੰਗ ਕਰ ਸਕਦਾ ਤੇ ਕਨੈਕਟਰ ਸੀਟ ਵਾਲਾ ਆਪਦੀ ਸਾਈਡ, ਲੈਫਟ ਸਾਈਡ ਵਾਲੇ ਪੈਸੰਜਰ ਆਪਦੀ ਸੈਟਿੰਗ ਕਰ ਸਕਦੇ ਨੇ। ਮਤਲਬ ਇਹ ਫੰਕਸ਼ਨ ਹੈਗਾ। ਤੇ ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਕੱਪ ਹੋਲਡਰ, ਉਹਦੇ 'ਚ ਵੀ ਕ੍ਰੋਮ। ਤੇ ਤੁਸੀਂ ਦੇਖ ਰਹੇ ਹੋ ਵਿੱਚ ਇੰਟੀਰੀਅਰ ਵਗੈਰਾ ਸਾਰਾ ਕੁਝ, ਜੋ ਵੀ ਤੁਸੀਂ ਇਹਦੇ ਵਿੱਚ ਸਟੋਰ ਕਰਨਾ ਚਾਹੁੰਦੇ ਹੋ ਅੰਦਰ, ਉਹ ਵੀ ਤੁਹਾਡੇ ਸਟੋਰੇਜ ਵਾਸਤੇ ਪੂਰੀ ਪ੍ਰੋਪਰ ਜਗ੍ਹਾ ਹੈਗੀ। ਤੇ ਇਹ ਆ ਗਿਆ ਇਹਦਾ ਕਰੂਜ਼ ਸਿਸਟਮ, ਠੀਕ ਹੈ ਜੀ। ਇਹ ਕਰੂਜ਼ ਸਿਸਟਮ ਆ ਗਿਆ ਜੀ, ਇਹ ਇਹਦੀ ਲਾਈਟਿੰਗ ਵਗੈਰਾ ਦਾ ਉਹ ਆ ਗਿਆ। ਤੇ ਸਟੀਅਰਿੰਗ ਦੀ ਐਡਜਸਟਮੈਂਟ ਦੇਖੋ ਆਟੋਮੈਟਿਕ। ਆਹ ਕਿਆ ਬਾਤ ਹੈ, ਕਿਆ ਬਾਤ ਹੈ। ਹੁਣ ਤੁਸੀਂ ਇਹ ਦੇਖਿਓ ਵੀ ਬਾਹਰ ਨੂੰ, ਤੇ ਇਹ ਦੇਖੋ ਸਟੀਅਰਿੰਗ ਬਾਹਰ ਨੂੰ ਆ ਰਿਹਾ। ਮੈਂ ਸਾਰੀ ਇਲੈਕਟ੍ਰੋਨਿਕ ਆਟੋਮੈਟਿਕ ਸੈਟਿੰਗ ਹੈ। ਤੇ ਇੱਕ ਹੋਰ ਬਹੁਤ ਵਧੀਆ ਫੰਕਸ਼ਨ ਆ ਗੱਡੀ ਦੇ ਵਿੱਚ, ਤੇ ਜੇ ਤੁਸੀਂ ਦੇਖੋਗੇ ਤਾਂ ਇਹ ਆਹ ਲਓ ਜੀ, ਉਹ 1 2 3 4। ਹਾਲੇ ਤੱਕ ਮੈਨੂੰ ਇਹ ਪਤਾ ਨਹੀਂ ਸੀ ਵੀ ਕਿਉਂ ਹੁੰਦਾ ਇਹ। ਇਹ ਫੰਕਸ਼ਨ ਹੁੰਦਾ ਜਿਹੜਾ ਹੈਗਾ ਵੀ ਚਾਰ ਪੈਸੰਜਰ ਆਪਦੀ ਆਪਦੀ ਸੈਟਿੰਗ ਇਸ ਗੱਡੀ ਦੇ ਉੱਪਰ ਕਰ ਸਕਦੇ ਨੇ ਆਪ ਬੈਠਣ ਦੇ ਮੁਤਾਬਕ, ਵੀ ਕਿਸੇ ਨੂੰ ਮੂਹਰੇ ਮੂਹਰੇ ਨੂੰ ਹੋ ਕੇ ਬੈਠਣਾ ਪਸੰਦ ਹੁੰਦਾ, ਕਿਸੇ ਨੂੰ ਸੀਟ ਪਿੱਛੇ ਕਰਕੇ ਬੈਠਣਾ ਪਸੰਦ ਹੁੰਦਾ। ਤੁਸੀਂ ਆਪਣੀ ਸਟੋਰ ਕਰਕੇ ਉਸ ਤੋਂ ਬਾਅਦ ਮੰਨ ਲਓ ਇੱਕ ਨੰਬਰ ਤੇ ਤੁਸੀਂ ਆਪਦੀ ਸੈਟਿੰਗ ਕਰ ਲਈ, ਤਾਂ ਦੁਬਾਰਾ ਇੱਕ ਨੰਬਰ ਦੱਬੋਗੇ ਤਾਂ ਆਪਦੇ ਆਪ ਸੀਟਾਂ, ਸਟੀਅਰਿੰਗ, ਹਰ ਚੀਜ਼ ਆਪਦੇ ਆਪ ਉਸ ਜਗ੍ਹਾ ਤੇ ਪਹੁੰਚ ਜੂਗੀ ਬੈਠਣ ਸਾਰ ਤੁਹਾਡੇ ਬਟਨ ਦੱਬਦੇ ਸਾਰ। ਆਹ ਦੇਖੋ 27,000 ਚੱਲੀ ਹੋਈ ਆ ਤੇ ਕਲੌਕ ਲੱਗਿਆ ਹੈ। 5 ਵਜੇ ਅਸੀਂ ਵੀਡੀਓ ਬਣਾ ਰਹੇ ਹਾਂ, 5 ਵਜਣ ਚ 5। ਤੇ ਆਹ ਦੇਖੋ ਮਤਲਬ ਬਹੁਤ ਹੀ ਵਧੀਆ। ਔਰ ਸਨਰੂਫ ਤੁਹਾਨੂੰ ਦੱਸਣਾ ਭੁੱਲ ਗਏ, ਇਹਦਾ ਸਨਰੂਫ ਵਗੈਰਾ ਲੱਗਿਆ ਹੈ। ਦੇਖੋ ਆਹ ਲਾਈਟਿੰਗ ਵਗੈਰਾ ਸਾਰੀ ਪ੍ਰੋਪਰ ਸਾਰਾ ਕੁਝ ਚੱਲਦਾ। ਇਹ ਉਹਦੀ ਆਪਣਾ ਸੁੱਚ ਨਹੀਂ ਲੱਗੀ ਹੋਈ ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਲਓ ਜੀ, ਇਹ ਇਹਦਾ ਸਨਰੂਫ ਆ ਗਿਆ ਜੀ। ਤੇ ਗੱਲ ਆ ਗਈ ਜੀ ਹੁਣ ਪਿਛਲੀਆਂ ਸੀਟਾਂ ਦੀ। ਲਓ ਜੀ, ਲਓ ਜੀ, ਪਿੱਛੋਂ ਵੀ ਉਹੀ ਹਾਲਤ ਹੈ, ਕ੍ਰੋਮ ਕਿਟ ਪੂਰੀ ਵਧੀਆ ਤੇ ਫਰੇਮਲੈਸ ਤਾਂ ਤੁਸੀਂ ਦੇਖ ਹੀ ਲਈ ਹੈ ਤੇ ਕ੍ਰੋਮ ਕਿੱਟ ਪੂਰੀ ਟੌਪ ਦੀ ਹੈ। ਹਰ ਜਗ੍ਹਾ ਦੇ ਉੱਪਰ ਹਰ ਚੀਜ਼ ਮਤਲਬ ਬਿਲਕੁਲ ਤਰਾਸ਼ੀ ਪਈ ਹੈ, ਕਿਸੇ ਚੀਜ਼ ਨੂੰ ਕੋਈ ਮਤਲਬ ਖਰੋਚ ਵੀ ਨਹੀਂ ਪਹੁੰਚੀ ਹੋਈ। ਤੇ ਤੁਸੀਂ ਦੇਖ ਰਹੇ ਹੋ, ਔਰ 4 ਸੀਟਰ ਗੱਡੀ ਹੈ, 5 ਸੀਟਰ ਗੱਡੀ ਨਹੀਂ ਹੈਗੀ। ਪਿੱਛੇ ਵੀ ਆਟੋ ਕਲਾਈਮੇਟ ਹੈ, ਦੇਖ ਸਕਦੇ ਹੋ, ਸਕਰੀਨ ਲੱਗੀ ਹੋਈ ਆ, ਆਟੋ ਕਲਾਈਮੇਟ ਏਸੀ ਆ ਤੇ ਆਹ ਆਪਣਾ ਕੱਪ ਹੋਲਡਰ ਵਗੈਰਾ ਤੇ ਪਿੱਛੇ ਟਰੇ, ਹਰ ਚੀਜ਼ ਇਹਦੀ ਮਤਲਬ ਮਾਈਂਡ ਬਲੋਇੰਗ। ਆ ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ। ਤੇ ਇਹ ਹਰ ਚੀਜ਼ ਮਤਲਬ ਬਿਲਕੁਲ ਪ੍ਰੋਪਰ ਗੱਡੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਹਰ ਚੀਜ਼ ਮਤਲਬ ਕੋਈ ਸਹੂਲਤ ਦੀ ਕੋਈ ਕਮੀ ਨਹੀਂ ਕਿਸੇ ਤਰ੍ਹਾਂ ਦੀ ਵੀ ਗੱਡੀ ਦੇ ਵਿੱਚ। ਤੇ ਪਿਛਲੇ ਹੈਡਰੈਸਟ ਤੁਸੀਂ ਦੇਖ ਸਕਦੇ ਹੋ, curtain, back curtain, automatic back curtain ਇਹਦੇ 'ਚ ਆਪਦੇ ਆਪ ਥੱਲੇ, ਆਪਦੇ ਆਪ ਉੱਤੇ। ਜੇ ਤੁਸੀਂ ਉਹ ਮੂਹਰੋਂ ਬਟਨ ਦਬਾਓਗੇ ਤਾਂ ਆਪ ਹੀ ਥੱਲੇ ਚਲਾ ਜਾਊਗਾ। ਹੈਡਰੈਸਟ ਨੇ ਜਿਹੜੇ ਆਪਣੇ ਆਪ ਮੂਹਰੇ ਆਉਣਗੇ ਜੇ ਤੁਸੀਂ ਉਧਰੋਂ ਬਟਨ ਦਬਾਓਗੇ। ਮਤਲਬ ਹਰ ਚੀਜ਼ ਬੜੀ ਮਤਲਬ ਘੈਂਟ, ਘੈਂਟ ਕਹਿ ਦਈਏ ਤਾਂ ਘੈਂਟ, ਪੂਰੀ ਘੈਂਟ। ਤੇ 350 CDI 6 cylinder engine ਤੁਹਾਡੇ ਸਾਹਮਣੇ ਹਾਜ਼ਰ ਹੈ। ਮਤਲਬ 6 ਸਿਲੰਡਰ ਕਹੀਏ ਤਾਂ ਪੈਰ ਧਰਨ 'ਚ ਦਮ ਹੋਣਾ ਚਾਹੀਦਾ ਐਕਸੀਲੇਟਰ ਤੇ, ਪਰ ਗੱਡੀ ਭੱਜਣ 'ਚ ਕੋਈ ਕਮੀ ਨਹੀਂ। ਤੁਸੀਂ ਦੇਖ ਰਹੇ ਹੋ ਬਿਲਕੁਲ ਨਵਾਂ ਪਿਆ। ਤੁਸੀਂ ਇੱਕ ਚੀਜ਼ ਨੋਟ ਕਰੋ ਵੀ ਫਰੰਟ ਦੇਖੋ, ਸਟਿੱਕਰ ਵਗੈਰਾ ਸਾਰੇ ਨਾਲ ਦੇ ਨੇ ਔਰ ਇੱਥੇ ਇੱਕ ਸਟਿੱਕਰ ਲੱਗਿਆ ਹੋਇਆ ਸੀ, ਮੈਂ ਧਿਆਨ ਗਿਆ ਸੀ ਉਹਨੀ, ਆਹ ਦੇਖੋ ਕੰਪਨੀ ਦਾ। ਮਤਲਬ ਹਰ ਚੀਜ਼ ਐਨ ਬਿਲਕੁਲ ਜਿਵੇਂ ਪੈਟਰੋਲ ਗੱਡੀ ਹੁੰਦੀ ਆ ਇਸ ਤਰ੍ਹਾਂ ਨਜ਼ਰ ਆਉਂਦੀ ਆ ਪੂਰੀ। ਆ ਦੇਖੋ, ਆਹ ਤੁਸੀਂ ਦੇਖ ਰਹੇ ਹੋ ਹੌਟ ਸੀਟਾਂ ਵਗੈਰਾ ਹੋਰ ਮਤਲਬ ਦੱਸਦੀਆਂ ਨੇ ਵੀ ਗੱਡੀ ਬਿਲਕੁਲ ਜੈਨੂਇਨ ਚੱਲੀ ਹੋਈ। ਲਓ ਜੀ, ਆ ਗਿਆ ਰੋਡ ਤੇ, ਤੇ ਗੱਡੀ ਦੀ ਸਪੀਡ ਹੈ 0, ਤੁਸੀਂ ਦੇਖ ਰਹੇ ਹੋ। ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਸਟਾਰਟ ਤੇ ਹੁਣ ਤੁਸੀਂ ਦੇਖ ਸਕਦੇ ਹੋ ਬਸ ਵੀ ਕਿੰਨੇ ਤੇ ਪਹੁੰਚਦੀ ਹੈ, ਕਿੰਨੇ ਸੈਕਿੰਡ 'ਚ ਕਿੰਨੇ ਤੇ, ਦੇਖ ਰਹੇ ਹੋ। ਮਤਲਬ ਕਹਿਣ ਦਾ ਵੀ ਬੰਦੇ ਦੇ 'ਚ ਦਮ ਹੋਣਾ ਚਾਹੀਦਾ ਚਲਾਉਣ ਦਾ, ਤੇ ਗੱਡੀ ਦੀ ਸਪੀਡ ਆ ਜਿਹੜੀ ਉਹ ਅਨਲਿਮਟਿਡ ਆ, 260 ਤੱਕ ਇਹ ਭੱਜ ਸਕਦੀ ਆ। ਬਸ ਹੁਣ ਆਪਾਂ ਕਿਉਂਕਿ ਰੋਡ ਨੇ ਛੋਟੇ ਤੇ ਗੱਡੀ ਆ ਬਿਲਕੁਲ ਮਤਲਬ ਫਿੱਟ। ਗੱਡੀ ਤੁਹਾਨੂੰ ਪਸੰਦ ਆਈ ਆ, ਵੀਡੀਓ ਤੁਹਾਨੂੰ ਪਸੰਦ ਆਈ ਆ ਤਾਂ ਵੀਡੀਓ Share ਕਰ ਦਿਓ। ਗੱਡੀ ਪਸੰਦ ਆਈ ਆ, ਤੁਹਾਡਾ ਬਜਟ ਆ ਗੱਡੀ ਦਾ, ਤਾਂ ਗੱਡੀ ਦੀ ਕੀਮਤ ਹੈ ਮਤਲਬ 10.5 ਲੱਖ ਰੁਪਏ ਜੀ। 10.5 ਲੱਖ ਰੁਪਏ, ਸਿਰਫ 27,000 ਚੱਲੀ ਸੀ ਗੱਡੀ। ਮਤਲਬ ਸਮਝ ਲਓ ਵੀ ਨਵੀਂ ਬ੍ਰਾਂਡ ਨਿਊ ਗੱਡੀ ਦੇ ਰਹੇ ਹਾਂ। 10% ਇਹ ਗੱਡੀ ਤੇ ਅਸੀਂ ਤੁਹਾਨੂੰ Discount ਦੇ ਰਹੇ ਹਾਂ। ਇਸ ਵੀਡੀਓ ਨੂੰ Share ਕਰਕੇ ਆਓਗੇ ਤਾਂ 10% ਤੁਹਾਨੂੰ Discount ਮਿਲੂਗਾ ਜੀ ਇਹ ਗੱਡੀ ਦੇ ਉੱਪਰ। ਪਹੁੰਚ ਜਿਓ Dhuri Car Bazar, ਚਾਹੇ ਪੋਹੀੜ ਪਹੁੰਚ ਜਿਓ ਲੁਧਿਆਣੇ ਦੇ ਨੇੜਿਓਂ, ਜੇ ਥੋੜਾ ਜਿਹਾ Sangrur ਦੇ ਨੇੜੇ ਤੇੜੇ ਦੇ ਹੋ ਤਾਂ Sangrur ਪਹੁੰਚ ਜਿਓ, ਜੇ ਬਠਿੰਡਾ ਏਰੀਏ ਦੇ ਹੋ, ਮੋਗਾ ਏਰੀਏ ਤੋਂ, ਤਾਂ ਤੁਸੀਂ ਬਰਨਾਲੇ ਵੀ ਪਹੁੰਚ ਸਕਦੇ ਹੋ। ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਵੀ ਕਮੈਂਟ ਕਰ ਦਿਓ ਤੇ ਸਾਡੀ ਦਿੱਤੀ ਹੋਈ ਰਿਪੋਰਟ ਬਾਰੇ ਤੁਹਾਨੂੰ ਕਿਵੇਂ ਲੱਗਿਆ ਉਹਦੇ ਬਾਰੇ ਵੀ ਦੱਸ ਦਿਓ। ਗੱਡੀ ਫਸਟ ਓਨਰ ਹੈਗੀ ਤੇ ਲਗਭਗ 6 6.5 ਲੱਖ ਰੁਪਏ ਦਾ ਅਸੀਂ ਇਹ ਗੱਡੀ ਤੇ ਤੁਹਾਨੂੰ ਜੇ ਸਿਬਲ ਵਧੀਆ ਤਾਂ ਲੋਨ ਵੀ ਕਰਵਾ ਕੇ ਦੇ ਸਕਦੇ ਹਾਂ। ਤੇ ਇਸ ਤਰ੍ਹਾਂ ਦੀਆਂ ਬਹੁਤ ਵਧੀਆ ਵਧੀਆ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਜਿਵੇਂ ਹੁਣ ਤੁਸੀਂ ਆਹ ਦੇਖ ਰਹੇ ਹੋ, ਸਾਡਾ ਕਨਸੈਪਟ ਹੈ ਵੀ ਮਤਲਬ ਬਿਲਕੁਲ ਕਲੀਅਰ ਰਿਪੋਰਟ ਲਿਖੀ ਹੈ ਬਾਹਰ ਦੀ, ਜੇ ਤੁਹਾਨੂੰ ਦਿਖਾਵਾਂਗੇ। ਤੁਸੀਂ ਜੇ ਦੇਖ ਰਹੇ ਹੋ ਤੇ ਸਾਰੀ ਗੱਡੀ ਦੀ ਫੁੱਲ ਡਿਟੇਲ ਅਸੀਂ, ਮਤਲਬ ਚਾਹੇ ਬੱਚਾ ਭੇਜ ਦਿਓ, ਪੂਰੀ ਡਿਟੇਲ ਗੱਡੀ ਦੀ ਬਿਲਕੁਲ ਡਿਸਕ੍ਰਿਪਸ਼ਨ ਤੇ ਲਾਈ ਹੁੰਦੀ ਹੈ। ਤੇ ਰੇਟ 10.5 ਲੱਖ ਰੁਪਏ ਲਿਖਿਆ ਹੋਇਆ, 10% Discount ਆ ਜਿਹੜਾ ਬੰਦਾ Share ਕਰਕੇ ਆਊਗਾ ਵੀਡੀਓ ਨੂੰ। ਠੀਕ ਹੈ ਜੀ, ਮਿਲਦੇ ਹਾਂ ਜੀ ਇਸ ਤਰ੍ਹਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇ ਨਾਲ। Dhuri Car Bazar ਨਾਲ ਜੁੜੇ ਰਹੋ। ਵਿਸ਼ਵਾਸ ਦਾ ਦੂਜਾ ਨਾਂ ਆ, Honesty is the best policy, ਵੀ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਬੰਦਿਆਂ ਤੇ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਤਿ।